ਆ ਜਿਉਂਦਾ ਜਾਗਦਾ ਬਹੁਤ ਵੱਡਾ ਸਬੂਤ ਦੇਣ ਲੱਗੇ ਆ, ਜਿਨ੍ਹਾਂ ਨੂੰ ਹਜੇ ਵੀ ਭੁਲੇਖਾ ਏ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਪੰਜਾਬ ਸੋਨੇ ਦੀ ਚਿੜੀ ਨਹੀਂ ਸੀ। ਮਹਾਰਾਜਾ ਰਣਜੀਤ ਸਿੰਘ ਕਿੰਨਾ ਅਮੀਰ ਹੋਊਗਾ, ਜਿਨ੍ਹਾਂ ਲੋਕਾਂ ਨੂੰ ਮਹਾਰਾਜਾ ਨੇ ਤਖਤ ਬਖਸ਼ੇ, ਉਹ ਲੋਕਾਂ ਦੇ ਸੋਨੇ ਦੇ ਸਿੰਘਾਸਣ ਅੱਜ ਵੀ ਇਹਨਾਂ ਮਹਿਲਾਂ ਦੇ ਵਿੱਚ ਪਏ ਆ। ਇਹਨਾਂ ਮਹਿਲਾਂ ਦੇ ਵਿੱਚ ਅਰਬਾਂ ਰੁਪਏ ਦਾ ਪਿਆ ਖਜ਼ਾਨਾ ਸਾਡੇ ਰਾਜ ਦੀ ਅਮੀਰੀਅਤ ਦੀ ਗਵਾਹੀ ਭਰਦਾ। ਉਹਨਾਂ ਵੇਲਿਆਂ ਦੇ ਇੱਤਰ ਵੀ ਸੱਜਣੋ ਹਜੇ ਉਵੇਂ ਹੀ ਪਏ ਆ ਜਿਹੜੇ ਰਾਜਿਆਂ ਨੇ ਵਰਤੇ ਹੋਏ ਆ। ਵੀਡੀਓ ਸ਼ੇਅਰ ਕਰਿਓ, ਦੁਨੀਆ ਨੂੰ ਵਿਖਾਇਓ ਕਿ ਸਾਡਾ ਰਾਜ ਕਿੰਨਾ ਅਮੀਰ ਸੀ।
ਦਰਸ਼ਕੋ, ਇਸ ਵਕਤ ਨਾ ਅਸੀਂ ਅਮਰ ਸਿੰਘ ਪੈਲਸ ਦੇ ਵਿੱਚ ਪਹੁੰਚੇ ਹੋਏ ਹਾਂ, ਜਿਹੜਾ ਕਿ ਅਠਾਰਾਂ ਸੌ ਬਾਹਠ ਦਾ ਬਣਿਆ ਹੋਇਆ ਸੀਗਾ ਤਵੀ ਨਦੀ ਦੇ ਕਿਨਾਰੇ। ਤੇ ਅਸੀਂ ਇਸ ਵਕਤ ਹੈ ਕਿੱਥੇ ਹਾਂ? ਜੰਮੂ ਦੇ ਵਿੱਚ ਆ। ਬਹੁਤ ਸੋਹਣਾ ਮਾਹੌਲ ਆ, ਦੇਖੋ ਵੀ ਕਮਾਲ ਦੀ ਤੁਹਾਨੂੰ ਇੱਥੇ ਨਦੀ ਦੇ ਕਿਨਾਰੇ ਵਾਦੀਆਂ ਦੇ ਵਿੱਚ ਖ- ਬਣਿਆ ਹੋਇਆ ਪੈਲਸ ਦਿਸ ਜੂਗਾ ਤੁਹਾਨੂੰ। ਉਹ ਦਿਖਾ ਦਿਓ ਗੁੱਪੀ ਮੇਰੇ ਮਗਰਲੇ ਪਾਸੇ ਵੀ ਸਾਰਾ ਅ, ਪੁਰਾਣਾ ਬਣਿਆ ਹੋਇਆ ਜਿਹੜਾ ਡੋਗਰਾ ਵੰਸ਼ ਦਾ ਇਹ ਕਿਲ੍ਹਾ ਵਾ, ਕਿਸ ਮਹਿਲ ਆ, ਜਿਹਨੂੰ ਅਮਰ ਸਿੰਘ ਨੇ ਬਣਵਾਇਆ ਸੀ, ਜਿਹਨੂੰ ਅਠਾਰਾਂ ਸੌ ਬਾਹਠ ਚ ਬਣਾਉਣਾ ਸ਼ੁਰੂ ਹੋਇਆ ਸੀ, ਅਠਾਰਾਂ ਸੌ ਨੱਬੇ ਦੇ ਵਿੱਚ ਇਹ ਪੂਰਾ ਹੋ ਗਿਆ ਸੀਗਾ। ਇੱਥੋਂ ਦਾ ਹੁਣ ਮੌਜੂਦਾ ਰਾਜਾ ਡਾਕਟਰ ਕਰਨ ਸਿੰਘ ਆ, ਰ- ਮਹਾਰਾਜਾ ਹਰੀ ਸਿੰਘ ਦਾ ਬੇਟਾ। ਦੱਸਿਆ ਜਾਂਦਾ ਵੀ ਡਾਕਟਰ ਮਹਾਰਾਜਾ ਹਰੀ ਸਿੰਘ ਆਖਰੀ ਰਾਜਾ ਸੀਗਾ ਜੰਮੂ ਕਸ਼ਮੀਰ ਦਾ। ਜਿਹੜਾ ਮਹਾਰਾਜਾ ਗੁਲਾਬ ਸਿੰਘ ਸੀ, ਇਹਨਾਂ ਨੂੰ ਰਾਜ ਭਾਗ ਅਠਾਰਾਂ ਸੌ ਬਾਈ ਈਸਵੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਦਿੱਤਾ ਸੀਗਾ, ਕਿਉਂਕਿ ਇਹ ਤਿੰਨ ਭਰਾ ਡੋਗਰਾ ਤਿੰਨ ਭਰਾ ਸੀਗੇ, ਜਿਨ੍ਹਾਂ ਵਿੱਚ ਗੁਲਾਬ ਸਿੰਘ, ਧਿਆਨ ਸਿੰਘ ਤੇ ਸੁਚੇਤ ਸਿੰਘ, ਇਹ ਤਿੰਨ ਭਰਾ ਸੀ। ਤਿੰਨਾਂ ਦਾ ਲਾਹੌਰ ਦਰਬਾਰ ਦੇ ਵਿੱਚ ਚੰਗਾ ਆਉਣ ਜਾਣ ਸੀ, ਚੰਗੇ ਅਹੁਦਿਆਂ ਤੇ ਸੀ, ਪ੍ਰਧਾਨ ਮੰਤਰੀ ਦੇ ਅਹੁਦਿਆਂ ਤੇ ਸੀਗੇ। ਤੇ ਫਿਰ ਜਿਹੜੇ ਇਸ ਏਰੀਏ ਤੇ ਜੰਮੂ ਕਸ਼ਮੀਰ ਤੇ ਅਠਾਰਾਂ ਸੌ ਬਾਰਾਂ ਚ ਕਬਜ਼ਾ ਕਰ ਲਿਆ ਸੀ ਮਹਾਰਾਜਾ ਰਣਜੀਤ ਸਿੰਘ ਨੇ ਜੰਮੂ ਤੇ, ਤਾਂ ਉਹ ਦਸ ਸਾਲ ਫਿਰ ਆਪਦੇ ਕੋਲ ਰੱਖਿਆ। ਉਦੋਂ ਬਾਅਦ 'ਚ ਅਠਾਰਾਂ ਸੌ ਬਾਈ ਚ ਗੁਲਾਬ ਸਿੰਘ ਡੋਗਰੇ ਨੂੰ ਇਹ ਰਾਜ ਦਿੱਤਾ ਸੀ। ਉਹਨਾਂ ਦਾ ਮੁੰਡਾ ਸੀਗਾ ਰਣਬੀਰ ਸਿੰਘ। ਰਣਬੀਰ ਸਿੰਘ ਤੋਂ ਬਾਅਦ ਪ੍ਰ- ਆਪਣਾ ਪ੍ਰਤਾਪ ਸਿੰਘ, ਪ੍ਰਤਾਪ ਸਿੰਘ ਤੋਂ ਬਾਅਦ ਸਰਦਾਰ ਆਪਣਾ ਹਰੀ ਸਿੰਘ, ਹਰੀ ਸਿੰਘ ਅ, ਇਹ ਡੋਗਰਾ, ਇਹਨਾਂ ਨੂੰ ਰਾਜ ਮਿਲ ਗਿਆ ਸੀਗਾ ਤੇ ਇਹਨਾਂ ਦੀ ਪੀੜ੍ਹੀ ਚੱਲਦੀ ਰਹੀ ਸੀ। ਫ੍ਰੈਂਚ ਆਰਕੀਟੈਕਟ ਦਾ ਬਣਿਆ ਹੋਇਆ ਤੁਹਾਡੇ ਸਾਹਮਣੇ ਨਮੂਨਾ ਜਿਹੜਾ ਤੁਸੀਂ ਇਸ ਵਕਤ ਦੇਖ ਰਹੇ ਹੋ। ਤਾਂ ਇੱਥੇ ਮਹਾਰਾਜਾ ਅਮਰ ਸਿੰਘ ਜੀ ਦਾ ਨਿਵਾਸ ਹੁੰਦਾ ਸੀ ਇਸ ਪੈਲਸ ਦੇ ਵਿੱਚ, ਜਿਹੜਾ ਤੁਸੀਂ ਵੇਖ ਰਹੇ ਹੋ ਖੂਬਸੂਰਤ ਵਾਦੀਆਂ ਦੇ ਵਿੱਚ। ਤਾਂ ਆਜੋ ਅੰਦਰ ਚੱਲਦੇ ਹਾਂ ਤੇ ਹੋਰ ਦੇਖ ਕੇ ਆਉਂਦੇ ਹਾਂ। ਦਰਸ਼ਕੋ, ਇਹ ਹੈਗੀ ਆ ਲੈਫਟ ਲੱਗੀ ਹੋਈ ਰਾਣੀ ਵਾਸਤੇ। ਉਹਨਾਂ ਜ਼ਮਾਨੇ 'ਚ ਲੈਫਟ ਚੱਲਦੀ ਸੀ ਇੱਥੋਂ ਸਿੱਧੀ। ਆਹ ਦੇਖੋ, ਤਾਰਾਂ ਤੂਰਾਂ ਪਾਈਆਂ ਹੋਈਆਂ, ਤਾਂ ਤੱਕ ਲੈਫਟ ਲੱਗੀ ਹੋਈ ਹੈ। ਲੈ ਕਿਉਂ ਮੰਨਦੇ ਆ ਨਾ ਕਮਾਲ। ਤੇ ਆਹ ਦੇਖੋ, ਉਹਨਾਂ ਜ਼ਮਾਨੇ ਇਹ ਫਰਾਂਸੀਸੀ ਸਟਾਈਲ ਦਾ ਬਣਿਆ ਹੋਇਆ ਮਹਿਲ ਆ। ਇੱਥੇ ਤਾਰਾ ਦੇਵੀ ਜੀ ਸੀ, ਜਿਹੜੀ ਮਹਾਰਾਜ ਹਰੀ ਸਿੰਘ ਰਾਜਾ ਦੀ ਘਰਵਾਲੀ, ਉਹ ਆਖਰੀ ਸਮੇਂ ਤੱਕ ਇੱਥੇ ਰਹੀ ਸੀ, ਉੱਨੀ ਸੌ ਉਹ ਇੱਥੇ ਹੀ ਰਹੀ ਸੀ ਤੇ ਉਹਨਾਂ ਵਾਸਤੇ ਇਹ ਲੈਫਟ ਲੱਗੀ ਹੋਈ ਸੀਗੀ। ਆਹ ਜੋ ਲੱਕੜ ਦਾ ਕੰਮ ਹੋਇਆ ਇਹਦੇ ਵਿੱਚ ਬਹੁਤ ਖੂਬਸੂਰਤ ਆ, ਦੇਖੀ ਚੱਲਿਓ ਕਿਰਾ ਕਮਾਲ ਗੱਲਬਾਤ ਆ। ਖੂਬਸੂਰਤੀ ਦੇਖੋ ਕਿੰਨੀ ਆ। ਪੌੜੀਆਂ ਚੜ੍ਹ ਰਹੇ ਹਾਂ ਆਪਾਂ ਤੇ ਅਤੇ ਆਹ ਦੇਖਿਓ ਕਿ ਤਾਂ ਵਾਲੇ ਪਾਸੇ ਲੱਕੜ ਦੀਆਂ ਹੀ ਪੌੜੀਆਂ ਵਾ। ਇੱਕ ਮਿਊਜ਼ੀਅਮ ਬਣਿਆ ਹੋਇਆ ਵਾ। ਇਹ ਸਪੈਸ਼ਲ ਆਉਣ ਵਾਸਤੇ ਢਾਈ ਸੌ ਰੁਪਈਆ ਟਿਕਟ ਆ, ਊਂ ਘੱਟ ਆ ਸ਼ਾਇਦ। ਅਸੀਂ ਸਪੈਸ਼ਲ ਵਾਲੀ ਫਿਰ ਟਿਕਟ ਲੈ ਲਈ ਸੀ। ਆਹ ਦੇਖਿਓ, ਆਹ ਰਾਜੇ ਰਾਜਿਆਂ ਦੇ ਇੱਥੇ ਬੈੱਡ, ਮੈਂ ਕਹਿ ਸਕਦਾ ਕਿ ਵਾਸ਼ਰੂਮ ਵਗੈਰਾ ਸੀ, ਪੁਰਾਣੇ ਲੱਗੇ ਆ। ਅਠਾਰਾਂ ਸੌ ਤਰੇਹਠ ਤਰੂਹਠ ਦਾ ਸਮਾਨ ਲੱਗਿਆ ਹੋਇਆ, ਜਿਨ੍ਹਾਂ ਵੇਲਿਆਂ 'ਚ ਲੋਹੇ ਦੀ ਟੈਂਕੀ ਆਉਂਦੀ ਹੁੰਦੀ ਸੀ ਮਗਰ ਵਾਸ਼ਰੂਮ ਵਗੈਰਾ ਉਸ ਜ਼ਮਾਨਿਆਂ ਦਾ ਸੈਂਟ ਸੁੰਟ ਉਸ ਸਮੇਂ ਰਾਣੀ ਲਾਉਂਦੀ ਹੁੰਦੀ ਸੀ, ਜਿਹੜੇ ਇੱਥੇ ਰਾਜੇ ਲਾਉਂਦੇ ਹੁੰਦੇ ਸੀ। ਉਹ ਸਾਰਾ ਸਮਾਨ ਇੱਥੇ ਉਵੇਂ ਹੀ ਪਿਆ ਹੋਇਆ, ਮਤਲਬ ਖੁੱਲ੍ਹਾ ਡੁੱਲਾ ਇੱਕ ਵਾਸ਼ਰੂਮ ਆ। ਜਿਹੜੇ ਪਰਫਿਊਮ ਵੀ ਵਰਤੇ ਸੀ, ਜਿਹੜੀ ਉਸ ਸਮੇਂ ਸਾਬਣ ਵੀ ਵਰਤੇ ਸੀਗੇ, ਆਹ ਵੀ ਰਾਣੀ ਦੇ ਸਾਬਣ ਵਰਤੇ ਹੋਏ ਉਵੇਂ ਹੀ ਆਖਰੀ ਸਮੇਂ ਦੇ ਸਾਂਭ ਕੇ ਰੱਖੇ ਹੋਏ ਆ। ਇਸ ਮਿਊਜ਼ੀਅਮ ਦਾ ਉਦਘਾਟਨ ਇੰਦਰਾ ਗਾਂਧੀ ਨੇ ਕੀਤਾ ਸੀਗਾ। ਬਹੁਤ ਸੋਹਣਾ ਖੁੱਲ੍ਹਾ ਡੁੱਲਾ ਵਾਸ਼ਰੂਮ ਆ। ਆਹ ਇੱਕ ਏ ਸੀ ਵਾਲਾ ਕੰਮ ਕਰਦਾ ਸੀਗਾ, ਦੇਖੋ ਕਿੰਨਾ ਘੈਂਟ ਆ ਕੰਮ। ਅਤੇ ਉਹ ਫਾਇਰ ਪਲੇਸ ਸੀਗੀ, ਇੱਥੇ ਅੱਗ ਉੱਗ ਨਿੱਘਾ ਵੀ ਰੱਖਦੇ ਸੀ। ਆਹ ਉਸ ਜ਼ਮਾਨੇ ਦੇ ਮਤਲਬ ਪੁਰਾਣੇ ਟੇਪ ਰਿਕਾਰਡਾਂ ਪਈਆਂ, ਆਹ ਮਸ਼ੀਨਾਂ ਪਈਆਂ, ਆਹ ਵੀਡੀਓ ਕੈਮਰਾ, ਨਿੱਕਾ ਜਿਹਾ ਵੀਡੀਓ ਕੈਮਰਾ ਤੁਹਾਨੂੰ ਨਜ਼ਰ ਆਊਗਾ। ਆਹ ਰੇਡੀਓ ਦੇਖਿਓ ਕਿਰਾਂ ਕਮਾਲ ਦਾ ਰੇਡੀਓ ਤੁਹਾਨੂੰ ਨਜ਼ਰ ਇੱਥੇ ਆਊਗਾ। ਕਮਾ ਇਹ ਸਾਰਾ ਕੁਛ। ਆਹ ਰਾਜਾ ਹਰੀ ਸਿੰਘ ਸੀਗਾ ਅਤੇ ਹਰੀ ਸਿੰਘ ਕਸ਼ ਜੰਮੂ ਕਸ਼ਮੀਰ ਦਾ ਆਖਰੀ ਰਾਜਾ ਸੀ। ਅਤੇ ਆਹ ਉਹਨਾਂ ਦੀਆਂ ਡਰੈਸਸ ਪਈਆਂ ਨੇ, ਕੱਪੜੇ ਪਏ ਨੇ। ਲੱਕੜੀ ਦਾ ਕੰਮ ਵੀ ਬਹੁਤ ਹੋਇਆ। ਛੱਤਾਂ ਦੇਖੋ ਕਿੱਡੀਆਂ ਤਕੜੇ ਤਕੜੀਆਂ, ਬਾਹਰੋਂ ਯੂਰਪੀਅਨ ਸਟਾਈਲ ਦੀ ਬਣੀ ਹੋਈ ਇਮਾਰਤ ਆ। ਇਹ ਉਹਨਾਂ ਦੇ ਰਵਾ ਰਵਾ ਕਹਿ ਲਓ ਕਿ ਰਵਾਇਤੀ ਪਹਿਰਾਵੇ ਸੀਗੇ ਜਿਹੜੇ ਇੱਥੇ ਤੁਸੀਂ ਦੇਖ ਸਕਦੇ ਹੋ। ਆਹ ਫਾਇਰ ਪਲੇਸ ਹੁੰਦੀ ਸੀ ਜਿੱਥੇ ਅੱਗ ਬਾਲਦੇ ਸੀ, ਨਿੱਘਾ ਰੱਖਿਆ ਜਾਂਦਾ ਸੀਗਾ। ਆਹ ਰੇਡੀਓ ਉਸ ਜ਼ਮਾਨੇ ਦਾ, ਜੋ ਰੇਡੀਓ ਵਗੈਰਾ ਸੁਣਦੇ ਹੁੰਦੇ ਸੀ ਨਾ, ਇਹ ਰੇਡੀਓ ਉਸ ਜ਼ਮਾਨੇ ਦਾ ਬਣਿਆ ਹੋਇਆ। ਪੁਰਾਣੀ ਫੋਟੋਗ੍ਰਾਫਸ ਪਏ ਨੇ। ਆਹ ਦੇਖੋ ਕਿ ਇਹਨਾਂ ਦਾ ਰਿਆਸਤ ਦਾ ਜਿਹੜਾ ਹਰੀ ਸਿੰਘ ਸੀ, ਉਹਨਾਂ ਦਾ ਲੜਕਾ ਸੀ ਡਾਕਟਰ ਕਰਨ ਸਿੰਘ, ਉਹ ਹਜੇ ਵੀ ਹੈਗੇ ਆ। ਉਹਨਾਂ ਦੇ ਅਗਾਂਹ ਪੁੱਤ ਪੋਤੇ ਵੀ ਇੱਥੇ ਹੈਗੇ ਆ। ਆਹ ਚਾਂਦੀ ਦਾ, ਰਾਜਿਆਂ ਦਾ ਚਾਂਦੀ ਦਾ ਬੈੱਡ ਹੁੰਦਾ ਸੀਗਾ, ਪਲੰਘ ਆ ਚਾਂਦੀ ਦਾ ਸਾਰਾ, ਤੁਸੀਂ ਦੇਖ ਸਕਦੇ ਹੋ ਚਾਂਦੀ ਦਾ ਵਾ। ਦੇਖਿਓ ਕਿਰਾ ਇਹ ਸਾਰਾ ਚਾਂਦੀ ਦਾ ਪਲੰਘ ਆ ਉਹਨਾਂ ਜ਼ਮਾਨਿਆਂ ਦਾ, ਜਿਹੜਾ ਤੁਸੀਂ ਵੇਖ ਸਕਦੇ ਹੋ। ਅਤੇ ਆਹ ਪੱਖਾ ਵਾ, ਨਿੱਕਾ ਜਿਹਾ ਪੱਖਾ ਤੁਸੀਂ ਵੇਖੋਗੇ, ਇਹ ਵੀ ਪੁਰਾਣਾ ਹੀ ਆ। ਉਸ ਸਮੇਂ ਸ਼ਿਕਾਰਾਂ ਦਾ ਸ਼ਿਕਾਰ ਦੇ ਸ਼ੌਕੀਨ ਹੁੰਦੇ ਸੀ ਰਾਜਾ ਰਾਣੀ, ਅਤੇ ਸ਼ਿਕਾਰ ਕੀਤਾ ਹੋਇਆ ਸਾਂਬਰ ਜਿਹਾ ਤੁਹਾਨੂੰ ਦਿਸ ਜੂਗਾ, ਹਿਰਨ। ਜਿੱਥੇ ਰਾਜੇ ਰਾਣੀਆਂ ਚਾਂਦੀ ਦੇ ਬਰਤਨਾਂ 'ਚ ਖਾਂਦੇ ਸੀ, ਉਹਨਾਂ ਦੀਆਂ ਕੱਪ ਪਲੇਟਾਂ ਉਵੇਂ ਕੇਤਲੀਆਂ ਵਗੈਰਾ ਪਈਆਂ ਹੋਈਆਂ ਨਜ਼ਰ ਆ ਜਾਣਗੀਆਂ ਤੁਹਾਨੂੰ। ਆਹ ਕੱਪ ਕੁੱਪ ਪੁਰਾਣੇ ਹੀ ਆ ਸਾਰੇ, ਕੇਤਲੀਆਂ ਕੁਤਲੀਆਂ, ਆਹ ਸੋਫੇ ਸਾਫੇ। ਇਹ ਇੱਕ ਬੈਠਣ ਵਾਲਾ ਰੂਮ ਸੀਗਾ, ਇੱਥੇ ਲਾਈਟਿੰਗ ਲੂਟਿੰਗ ਤੁਹਾਨੂੰ ਨਜ਼ਰ ਆ ਜਾਊਗੀ ਸਾਫ਼ ਤੌਰ 'ਤੇ। ਆਹ ਦੇਖ ਸਕਦੇ ਹੋ ਤੁਸੀਂ। ਆਹ ਰਾਣੀ ਦਾ ਮੇਨ ਰੂਮ ਹੁੰਦਾ ਸੀ ਜਿੱਥੇ ਉਹ ਬੈਠਦੀ ਹੁੰਦੀ ਸੀਗੀ। ਆਹ ਦੇਖ ਸਕਦੇ ਹੋ ਤੁਸੀਂ ਕਿੱਡਾ ਘੈਂਟ ਮਿਊਜ਼ੀਅਮ ਬਹੁਤ ਕਮਾਲ ਦਾ ਬਣਿਆ ਹੋਇਆ ਵਾ। ਦੇਖੋ ਕਿਰਾਂ ਛੱਤਾਂ ਛੱਤਾਂ ਬਹੁਤ ਕਮਾਲ ਦੀਆਂ ਨੇ। ਅਤੇ ਇਹ ਡੋਗਰਿਆਂ ਦੇ ਰਾਜ ਰਿਹਾ ਸੀ। ਅਠਾਰਾਂ ਸੌ ਬਾਈ ਵਿੱਚ maharaja Ranjit Singh ji ਨੇ ਇਹਨਾਂ ਨੂੰ ਇਹ ਰਾਜ ਭਾਗ ਸੌਂਪਤਾ ਸੀਗਾ। ਇਹ ਫਰੈਂਚ ਆਰਕੀਟੈਕਚਰ ਦਾ ਬਣਿਆ ਹੋਇਆ ਵਾ ਇਲਾਕਾ ਵਾ।
ਰਾਜਾ ਗੁਲਾਬ ਸਿੰਘ ਨੂੰ ਇਹ ਏਰੀਆ ਸੌਂਪਿਆ ਗਿਆ ਸੀਗਾ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ। ਇਹ ਦੰਦ ਓਰੀਜਨਲ ਹਾਥੀ ਦੰਦ ਸੀ, ਇਹ 'ਚ ਤੱਤਾ ਤੇ ਠੰਡਾ ਪਾਣੀ ਪੀਤਾ ਜਾਂਦਾ ਸੀ। ਜੇ ਕਿਤੇ ਬੀ ਪੀ ਘੱਟਦਾ ਵੱਧਦਾ ਹੋਵੇ ਹੈ ਨਾ, ਉਹ ਕਹਿੰਦੇ ਇਹ 'ਚੋਂ ਪਾਣੀ ਪੀ ਲੈਂਦਾ ਸੀ ਤਾਂ ਸਹੀ ਹੋ ਜਾਂਦਾ ਸੀ। ਇਹ ਹਾਥੀ ਦੰਦ ਦੀ ਹੀ ਚੀਜ਼ ਆ, ਬਹੁਤ ਕਮਾਲ ਦੀ ਆ। ਬਾਕੀ ਉੱਤੇ ਆ ਕਰੋਕਰੀ ਪਈ ਨਜ਼ਰ ਆ ਜੂ। ਇਹ ਉੱਨੀ ਸੌ ਬਵੰਜਾ ਦਾ ਰੇਡੀਓ ਆ, ਦੇਖਿਓ ਕਿਰਾ ਉੱਨੀ ਸੌ ਬਵੰਜਾ ਦਾ ਰੇਡੀਓ ਇਸ ਵਕਤ ਦੇਖ ਰਹੇ ਹੋ ਤੁਸੀਂ। ਦੇਖੋ ਵੀ ਕਮਾਲ ਦੀ ਗੱਲਬਾਤ ਆ ਇਹਦੇ ਵਿੱਚ ਵੀ ਹੈ ਨਾ, ਕਿੱਡੀ ਘੈਂਟ ਚੀਜ਼ ਸੀ ਇਹ ਵੀ। ਪਿਆਨੋ ਦੀ ਇੱਕ ਕਾਪੀ ਆ ਜਿਹੜੀ ਕਿ ਸਵਿਟਜ਼ਰਲੈਂਡ ਵੱਲੋਂ ਭੇਟ ਕੀਤੀ ਗਈ ਸੀ ਰਾਣੀ ਤਾਰਾ ਦੇਵੀ ਨੂੰ। ਇਹ ਹਾਰਮੋਨੀਅਮ ਟਾਈਪ ਇਹ ਵੱਜਦਾ ਵੀ ਹੈ, ਮਿਊਜ਼ਿਕ ਵੀ ਇਹਦੇ ਵਿੱਚ। ਆਹ ਮਤਲਬ ਵਾਲ ਵੂਲ ਵਾਹੁਣ ਦੇ ਲਈ ਸਮਾਨ ਵਰਤਦੇ ਸੀ, ਜਿਹੜਾ ਕੰਘਾ ਕੁੰਘਾ ਰਾਣੀ ਦਾ, ਉਹ ਸਾਰਾ ਇਹਦੇ ਵਿੱਚ ਤੁਹਾਨੂੰ ਦੱਸ ਜੂਗਾ, ਨਜ਼ਰ ਆ ਜੂਗਾ। ਸਾਰੀਆਂ ਕੀਮਤੀ ਚੀਜ਼ਾਂ। ਇਹ ਤੋਂ ਬਿਨਾਂ ਤੁਹਾਨੂੰ ਮੈਂ ਦੱਸ ਦਿਆਂ, ਆਹ ਪਏ ਆ ਮਿਊਜ਼ਿਕ ਸਿਸਟਮ ਆ, ਗ੍ਰਾਮੋਫੋਨ ਵਗੈਰਾ ਪਏ ਨੇ ਹੈ ਨਾ, ਇਹ ਸਾਰੇ ਚਾਲੂ ਹਾਲਤ 'ਚ ਨੇ। ਦੇਖੋ ਖੂਬਸੂਰਤ ਪੇਂਟਿੰਗਸ ਉਸ ਸਮੇਂ ਦੀਆਂ ਪਈਆਂ ਹੋਈਆਂ ਨਜ਼ਰ ਆ ਜਾਣਗੀਆਂ ਤੁਹਾਨੂੰ। ਦੇਖੋ ਕਿੱਡੀਆਂ ਘੈਂਟ ਇਮਾਰਤ, ਇਹ ਗੈਲਰੀ ਸੀਗੀ, ਫਰੈਂਚ ਆਰਕੀਟੈਕਟ ਦੁਆਰਾ ਬਣਾਇਆ ਗਿਆ ਸੀਗਾ। ਇਹ ਲੈਫਟ ਹੁੰਦੀ ਸੀ, ਚੱਲਦੀ ਆ, ਆ ਤਾਂ ਤੱਕ ਵੀ ਜਾਂਦੀ ਸੀ, ਉਤਲੀ ਮੰਜ਼ਿਲ ਤੱਕ ਵੀ। ਹਜੇ ਵੀ ਇਹਦਾ ਪਰਿਵਾਰ ਰਹਿੰਦਾ ਵਾ ਇੱਥੇ, ਮਤਲਬ ਉਹਨਾਂ ਦਾ। ਆਹ ਦੇਖ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਅਤੇ ਰਾਜਾ ਹਰੀ ਸਿੰਘ ਦੀ ਘਰ ਵਾਲੀ ਦਾ ਨਾਂ ਸੀਗਾ ਤਾਰਾ ਦੇਵੀ, ਜਿਹੜੀ ਕਿ ਕਿੱਥੋਂ ਦੀ ਰਿਆਸਤ ਦੀ ਸੀ? ਧਰਮਪੁਰ ਰਿਆਸਤ ਫਰੀ, ਉਸ ਰਿਆਸਤ ਨਾਲ ਸੰਬੰਧ ਰੱਖਦੀ ਸੀ। ਪੌੜੀਆਂ ਆਪਾਂ ਫਿਰ ਥੱਲੇ ਉਤਰ ਚੱਲੇ ਹਾਂ। ਆਹ ਦੇਖਿਓ ਕਿਰਾਂ ਕਮਾਲ ਦੀਆਂ ਚਿੱਤਰਕਾਰੀਆਂ ਤੁਹਾਨੂੰ ਮਹਿੰਗੀਆਂ ਮਹਿੰਗੀਆਂ। ਆਹ ਲੈਫਟ ਥੱਲੇ ਜਾਂ ਇੱਧਰ ਦੀ ਆਪਾਂ ਫਿਰ ਥੱਲੇ ਉਤਰਾਂਗੇ। ਲੱਕੜ ਦਾ ਕੰਮ ਹੋਇਆ ਜਿੰਨਾ ਵੀ ਹੋਇਆ ਵਾ। ਆਹ ਦੇਖਿਓ ਕਿਰਾਂ ਸਿਰਾ ਗੱਲਬਾਤ ਆ, ਬਹੁਤ ਸੋਹਣਾ ਵਾ। ਅਤੇ ਆਹ ਡਾ ਰਾਜਾ ਹਰੀ ਸਿੰਘ ਦਾ ਮੁੰਡਾ ਡਾਕਟਰ ਕਰਨ ਸਿੰਘ ਇੱਧਰਲੇ ਪਾਸੇ ਚਿੱਟੀ ਟੋਪੀ 'ਚ ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਇਸ ਦਾ ਉਦਘਾਟਨ ਇੰਦਰਾ ਗਾਂਧੀ ਨੇ ਕੀਤਾ ਸੀ ਉੱਨੀ ਸੌ ਸ਼ਾਇਦ ਪਝੱਤਰ ਦੇ ਇਰਦ ਗਿਰਦ ਦਾ ਦੱਸਿਆ ਜਾਂਦਾ। ਆਹ ਰਾਜਕੁਮਾਰਾਂ ਨੂੰ ਘੋੜ ਸਵਾਰੀ ਦੀ ਟ੍ਰੇਨਿੰਗ ਦੇਣ ਵਾਲੀ ਇੱਕ ਮਸ਼ੀਨ ਸੀ, ਜਿੱਥੇ ਘੋੜ ਸਵਾਰੀ ਦੀ ਟ੍ਰੇਨਿੰਗ ਦਿੱਤੀ ਜਾਂਦੀ ਸੀਗੀ। ਕਾਠੀ ਵਗੈਰਾ ਪਾਈ ਹੋਈ ਆ, ਦੇਖੋ ਗਾ। ਅਤੇ ਆਹ ਸਾਰਾ ਅੰਡਰਗਰਾਊਂਡ ਰਸਤਾ ਸੀ, ਜਿਹੜਾ ਬਣਾਉਣ ਵਾਲੇ ਆਰਕੀਟੈਕਟ ਸੀ ਉਹ ਫਰਾਂਸ ਦੇ ਸੀਗੇ। ਤਾਂ ਫਿਰ ਇਹ ਥੱਲੇ ਦੀ ਇੰਗਲੈਂਡ ਲੰਡਨ ਤੋਂ ਮੰਗਵਾਇਆ ਗਿਆ ਸੀ ਗਲਾਸ। ਆਹ ਦੇਖੋ ਲੰਡਨ ਤੋਂ ਮੰਗਵਾਇਆ ਗਿਆ ਸੀਗਾ ਆਹ ਗਲਾਸ ਸਾਰਾ। ਅਤੇ ਆਹ ਥੱਲੇ ਇਹ ਥੱਲੇ ਜਿਹੜਾ ਰਸਤਾ ਇਹ ਰਸੋਈ 'ਚ ਜਾਂਦਾ ਸੀ। 'ਚ ਲੱਗਿਆ ਨਾ, ਇਹ ਇੰਗਲੈਂਡ ਦਾ ਬਣਿਆ ਹੋਇਆ ਕੱਚ ਆ ਸਾਰਾ। ਇਹ ਥੱਲੇ ਦੀ ਰਾਹ ਜਾਂਦਾ ਹੁੰਦਾ ਸੀ। ਆਹ ਸਾਰਾ ਕੱਚ ਦਾ ਵਾ, ਇਹਦੇ ਥੱਲੇ ਦੀ ਰਸਤਾ ਵੀ ਜਿੱਥੇ ਰਸੋਈ ਨੂੰ ਸਾਰਾ ਰਾਹ ਜਾਂਦਾ ਸੀਗਾ। ਇਹਦੇ ਥੱਲੇ ਇੰਗਲੈਂਡ ਵੀ ਲਿਖਿਆ, ਲੰਡਨ ਲਿਖਿਆ ਹੋਇਆ ਤੁਹਾਨੂੰ ਦੱਸ ਜੂਗਾ। ਚਿੱਤਰਕਾਰੀ ਨਜ਼ਰ ਆ ਜੂਗੀ। ਦੂਜਾ ਪਾਸਾ ਇਹ ਮਹਿਲ ਦਾ, ਚਿੱਤਰਕਾਰੀ ਫੋਟੋਆਂ ਵਗੈਰਾ ਇੱਥੇ ਸਾਰੀਆਂ ਨਜ਼ਰ ਆ ਜਾਣਗੀਆਂ, ਅੱਡ ਅੱਡ ਤਰ੍ਹਾਂ ਦੀ ਚਿੱਤਰਕਾਰੀ। ਇਹ ਵੀ ਇੱਕ ਮਿਊਜ਼ੀਅਮ ਟਾਈਪ ਆ। ਫਾਇਰ ਪਲੇਸ ਨਜ਼ਰ ਆ ਜਾਊਗਾ, ਮਹਾਰਾਜਾ ਗੁਲਾਬ ਸਿੰਘ ਤਾਂ ਤਸਵੀਰ। ਅਤੇ ਫਾਇਰ ਪਲੇਸ ਆ ਜਿੱਥੇ ਅੱਗ ਮਚਾ ਕੇ ਮਤਲਬ ਨਿੱਘਾ ਕੀਤਾ ਜਾਂਦਾ ਸੀ ਕਮਰਿਆਂ ਨੂੰ। ਸੋਨੇ ਦਾ ਤਖਤ ਆ, ਸਿੰਘਾਸਨ ਆ, ਇਹ ਇੱਕ ਸੌ ਵੀਹ ਕਿਲੋ ਸੋਨਾ ਲੱਗਿਆ ਹੋਇਆ ਇਸ ਦੇ ਵਿੱਚ, ਜਿਹੜਾ ਕਿ ਇੱਥੇ ਪਿਆ ਹੋਇਆ ਤੁਸੀਂ ਦੇਖ ਰਹੇ ਹੋ। ਇੱਕ ਸੌ ਵੀਹ ਕਿਲੋ ਸੋਨਾ ਲੱਗਿਆ ਹੋਇਆ ਉਹਨਾਂ ਜ਼ਮਾਨਿਆਂ ਦਾ। ਆਹ ਆਰਕੀਟੈਕਚਰ ਦੇਖੋ ਅੰਦਰਲੇ ਪਾਸੇ ਕਿਸ ਹਿਸਾਬ ਕਿਤਾਬ ਦਾ ਬਣਿਆ, ਕਮਾਲ।
ਇਹ ਮਹਾਰਾਜਾ ਅਮਰ ਸਿੰਘ ਦਾ ਪੈਲਸ ਸੀਗਾ, ਜਿਹੜਾ ਕਿ ਜੰਮੂ ਦੇ ਵਿੱਚ ਆ। ਬਹੁਤ ਕਮਾਲ ਦਾ ਯੂਰਪੀਅਨ ਸਟਾਈਲ ਦਾ ਬਣਿਆ ਹੋਇਆ ਤੁਸੀਂ ਵੇਖਿਆ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ। ਇਸ ਤਰੀਕੇ ਦੀਆਂ ਬਹੁਤ ਸਾਰੀਆਂ ਵੀਡੀਓਜ਼ ਆਪਣੇ ਕੋਲ ਪਈਆਂ ਨੇ, ਆਉਣ ਵਾਲੇ ਸਮੇਂ 'ਚ ਆਉਣਗੀਆਂ। ਸੋ ਸਾਡੇ ਨਾਲ ਜੁੜੇ ਰਹੋ Harbhej Sidhu channel YouTube, Facebook ਤੇ ਇੰਸਟਾ ਤੇ। ਧੰਨਵਾਦ, ਮਿਹਰਬਾਨੀ।